ਹਾਂਜੀ ਗੁਰਮੁਖ ਜੀ ਸਤਿ ਸ਼੍ਰੀ ਅਕਾਲ ਤੁਸੀਂ ਆਉਣੇ ਹੋ ਤਨਵੀਰ ਤੁਹਾਨੂੰ ਤੇ ਰੇਡੀਓ ਤੇ ਤਨਵੀਰ ਦੇ ਸਾਰੇ ਸਰੋਤਿਆਂ ਨੂੰ ਸਾਰ ਪਰੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਤੇ ਗੁਰਮੁਖ ਜੀ ਅੱਜ ਆਪਾਂ ਖਬਰਾਂ ਬਾਰੇ ਬਹੁਤ ਗੱਲਾਂ ਬਾਤਾਂ ਕਰਨੀਆਂ ਨੇ ਮੈਨੂੰ ਲੱਗਦਾ ਵੀਕ ਦੇ ਵਿੱਚ ਅੱਧੀਆਂ ਖਬਰਾਂ ਤਾਂ ਰਹਿ ਹੀ ਜਾਂਦੀਆਂ ਨੇ ਵੀਕਐਂਡ ਕਰਕੇ ਹਨਾ ਵੀਕੈਂਡ ਦੇ ਪ੍ਰੋਗਰਾਮ ਦੇ ਹਾਂਜੀ ਹਾਂਜੀ ਬਿਲਕੁਲ ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਐਮ ਖਬਰਾਂ ਜਿਹੜੀਆਂ ਨੇ ਆਪਣੇ ਰੇਡੀਓ ਤੋਂ ਜ਼ਰੂਰ ਸਰੋਤਾਂ ਤੱਕ ਪਹੁੰਚਾਈਏ ਹਾਂਜੀ ਤੇ ਹੁਣ ਵੈਦਰ ਵੀ ਜਿਹੜਾ ਕਰਨ ਲੈ ਰਿਹਾ ਜੀ ਮੈਂ ਹੁਣ ਬਾਹਰੋਂ ਹੀ ਆਇਆ ਸੀ ਤੇ ਕਾਫੀ ਠੰਡਾ ਵੈਦਰ ਰਿਹਾ ਹੁਣ ਬਿਲਕੁਲ ਜੀ ਅੱਜ ਬਹੁਤ ਠੰਡ ਹੈਗੀ ਹੈ ਹਾਂਜੀ ਸੋ ਬਿਲਕੁਲ ਜੀ ਖਬਰਾਂ ਵਾਲੇ ਸੀ ਗੱਲਬਾਤ ਕਰਦੇ ਹਾਂ ਅੰਤਰਰਾਸ਼ਟਰੀ ਖਬਰਾਂ ਏਪੈਕ ਸੰਮੇਲਨ 'ਚ ਅਮਰੀਕਾ ਤੇ ਚੀਨ ਦੇ ਰਾਸ਼ਟਰਪਤੀ ਦੀ ਮੀਟਿੰਗ ਪ੍ਰਧਾਨ ਮੰਤਰੀ ਟਰੂਡੋ ਵੀ ਪੁੱਜੇ ਜੀ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਹਾਂਜੀ ਇਹ ਬਿਲਕੁਲ ਏਸ਼ੀਆ ਪੈਸਿਫਿਕ ਕਲੋਮਸ ਕਾਰਪੋਰੇਸ਼ਨਸ ਮਿਲਣ ਦੀ ਮੀਟਿੰਗ ਸੀ ਜੀ ਪਰੂ ਦੇਸ਼ ਦੇ ਲੀਮਾ ਸ਼ਹਿਰ ਦੇ ਵਿੱਚ ਜਿੱਥੇ ਵੱਖ-ਵੱਖ ਦੇਸ਼ਾਂ ਦੇ ਜਿਹੜੇ ਪ੍ਰਧਾਨ ਮੰਤਰੀ ਸੀ ਪੁਜੇ ਸੀਗੇ ਇਹਦੇ ਦੌਰਾਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਸਪ੍ਰੀਤ ਟਰੂਡੋ ਹੁਣ ਵੀ ਉੱਥੇ ਪੁਜੇ ਸੀਗੇ ਜੀ ਇਸ ਮੀਟਿੰਗ ਨੂੰ ਕਾਫੀ ਅਹਿਮ ਦੇਖਿਆ ਜਾ ਰਿਹਾ ਸੀ ਇਸ ਕਰਕੇ ਕਿ ਜਦੋਂ ਤੋਂ ਦੁਬਾਰਾ ਹੁਣ ਅਪੁਆਇੰਟਮੈਂਟ ਹੋਈ ਆ ਪਾ ਆ ਜਿਹੜੀ ਚੋਣ ਹੋਈ ਆ ਪ੍ਰੈਜ਼ੀਡੈਂਸੀਪ ਦੀ ਅਮਰੀਕਾ ਦੇ ਵਿੱਚ ਤੇ ਡੋਨਾਲਡ ਟਰੰਪ ਜਿਹੜੇ ਆ ਅਮਰੀਕਾ ਦੇ ਰਾਸ਼ਟਰਪਤੀ ਬਣ ਗਏ ਉਹਨਾਂ ਨੇ ਆਪਣਾ ਅਹੁਦਾ ਸੰਭਾਲਣਾ just ਆਪਣੀ ਉਹਨਾਂ ਹਾਲਤਾਂ ਦੇ ਵਿੱਚ ਇਸ ਮੀਟਿੰਗ ਨੂੰ ਬੜਾ ਅਹਿਮ ਦੇਖਿਆ ਜਾ ਰਿਹਾ ਸੀ ਕਿ ਵਕ ਵਕ ਦੇਸ਼ਾਂ ਦਾ ਨਜ਼ਰ ਕੈਨੇਡਾ ਦੇ ਉੱਪਰ ਲੱਗੀ ਹੋਈ ਸੀ ਕਿ ਕੈਨੇਡਾ ਇੱਕ ਜਿਹੜਾ ਵੱਡਾ ਅਲਾਈ ਹੈਗਾ ਬਿジネス ਅਲਾਈ ਆ ਗਵਾਂਡੀ ਮੁਲਕ ਹੈ ਵਰਲਡ ਪਾਵਰ ਦਾ ਉਹਨਾਂ ਹਾਲਤਾਂ ਦੇ ਵਿੱਚ ਜਿਹੜੇ ਦੂਜੇ ਦੇਸ਼ ਹੈਗੇ ਸੀਗੇ ਹੁਣ ਲਗਭਗ ਕੈਨੇਡਾ ਦੇ ਪ੍ਰਧਾਨ ਮੰਤਰੀ ਇਸ ਦਰਮਿਆਨ ਦੇ ਵਿੱਚ ਇਹ ਦੇਖ ਰਹੇ ਸੀ ਕਿ ਉਹਨਾਂ ਦਾ ਰੋਲ ਕੀ ਰਹੂਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਦਰਮਿਆਨ ਹੁਣ ਜਦੋਂ ਪ੍ਰਧਾਨ ਮੰਤਰੀ ਜਸਨ ਟੂਡੋ ਹੁਣੇ ਉੱਥੇ ਪੁੱਜੇ ਤਾਂ ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਜਦੋਂ ਹੁਣ ਰਾਸ਼ਟਰਪਤੀ ਜਿਹੜੇ ਡੋਨਾਲਡ 트੍ਰੰਪ ਨੇ ਆਪਣਾ ਅਹੁਦਾ ਸੰਭਾਲਣਗੇ ਤੋਂ ਬਾਅਦ ਸਾਰੇ ਦੇਸ਼ਾਂ ਨੂੰ ਰਲ ਮਿਲ ਕੇ ਉਹਨਾਂ ਦੇ ਨਾਲ ਸਹਿਯੋਗ ਕਰਕੇ ਵਰਲਡ ਕੱਪ ਦੇ ਵਿੱਚ ਆਪਸੀ ਕੋਆਪਰੇਸ਼ਨ ਦੇ ਨਾਲ ਜਿਹੜੀ ਬੈਟਰ ਇਕਨੋਮੀ ਆ ਉਹਦੀ ਗੱਲਬਾਤ ਕਰਨੀ ਚਾਹੀਦੀ ਆ ਹਾਲਾਂਕਿ ਇਹ ਦੇਸ਼ਾਂ ਨੇ ਇਹ ਵੀ ਗੱਲ ਕਹੀ ਆ ਕਿ ਜਿਹੜੀ ਓਵਰ ਪ੍ਰੋਟੈਕਟਿਵ ਨੀਤੀ ਹੈਗੀ ਡੋਨਾਲਡ 트੍ਰੰਪ ਹੋਣਾ ਦੀ ਪਾਵਕ ਉਹਨਾਂ ਟੈਰਫ ਉਹਨਾਂ 60% ਬਹੁਤ ਸਾਰੇ ਦੇਸ਼ਾਂ ਦੇ ਲਾਉਣ ਦੀ ਗੱਲਬਾਤ ਕੀਤੀ ਆ ਇਹਨੂੰ ਲੈ ਕੇ ਵੀ ਪ੍ਰਧਾਨ ਮੰਤ ਜਸਟਿਨ ਟੂਡੋ ਹੋਣਾ ਨੇ ਇਹ ਕਹਿ ਕੇ ਹੀ ਆ ਕਿ ਜਿਹੜੀ ਕੰਸੈਂਟ ਹੈ ਆਪਸੀ ਦੇਸ਼ਾਂ ਦੀ ਉਹ ਵੀ ਬਹੁਤ ਜ਼ਰੂਰੀ ਆ ਇਹਦੇ ਦਰਮਿਆਨ ਹੀ ਮੀਟਿੰਗ ਹੋਈ ਆ ਜੀ ਜਿਹੜੀ ਦੀ ਚਿਨ ਪਿੰਗ ਚਾਈਨਾ ਦੇ ਪ੍ਰੈਜ਼ੀਡੈਂਟ ਹੈਗੇ ਆ ਤੇ ਜਿਹੜੇ ਮੌਜੂਦਾ ਰਾਸ਼ਟਰਪਤੀ ਹੈਗੇ ਆ ਅਮਰੀਕਾ ਦੇ ਜੋ ਬਡੇਨ ਹਾਂਜੀ ਉਹਨਾਂ ਨਾਲ ਮੀਟਿੰਗ ਹੋਈ ਆ ਤੇ ਇਸ ਮੀਟਿੰਗ ਨੂੰ ਵੀ ਬੜਾ ਅਹਿਮ ਦੇਖਿਆ ਜਾ ਰਿਹਾ ਤਨਵੀਰ ਕੇ ਜਿਹਦੇ ਵਿੱਚ ਸੰਕੇਤ ਦਿੱਤੇ ਆ ਚਾਈਨਾ ਦੇ ਪ੍ਰੈਜ਼ੀਡੈਂਟ ਦੀ ਚਿਨ ਪਿੰਗ ਹੋਣਾ ਨੇ ਕਿ ਉਹ ਨਵੇਂ ਜਿਹੜੇ ਪ੍ਰੈਜ਼ੀਡੈਂਟ ਹੈਗੇ ਨੌਟ ਟਰੰਪ ਉਹਨਾਂ ਨਾਲ ਰਲ ਕੇ ਚੱਲਣਗੇ ਇਕਨੋਮੀ ਜਿਹੜੀ ਗੱਲਬਾਤ ਹੈਗੀ ਆ ਰਲ ਕੇ ਕਰਨਗੇ ਹਾਲਾਂਕਿ 60% ਟੈਲਫ ਲਾਉਣ ਤੋਂ ਬਾਅਦ ਥੋੜੀ ਟੈਨਸ਼ਨ ਸ਼ੁਰੂ ਤੋਂ ਹੀ ਪੈਦਾ ਹੋ ਗਈਆਂ ਨੇ ਦੇ ਵਰਲਡ ਪਾਰ ਦੇ ਵਿੱਚ ਜਿਹੜੀ ਇਕਨੋਮੀ ਜਿਹੜੀ ਟੈਨਸ਼ਨ ਚੱਲ ਰਹੀ ਸੀ ਜਿਹੜੇ ਦੋ ਵਾਰ ਚੱਲ ਰਹੀਆਂ ਸੀ ਉਹਦੇ ਵੀ ਹੁਣ ਬਦਲ ਜਿਹੜੇ ਲਗਭਗ ਛੇੜਦੇ ਨਜ਼ਰ ਆ ਰਿਹਾ ਕਿਉਂਕਿ ਜੋ ਜਿਹੜੀ ਜਨਰਲ ਨਾਟ ਰਪ ਨੇ ਉਹਨਾਂ ਜਿਹੜੀ ਨੀਤੀ ਸੀਗੀ ਉਹਨਾਂ ਪਹਿਲਾਂ ਐਨਾਨਸ ਕਰ ਦਿੱਤੀ ਸੀ ਕਿ ਉਹ ਜੰਗਾ ਬੰਦ ਕਰਨਗੇ ਉਤੋਂ ਬਾਅਦ ਹੁਣ ਜਿਹੜੀ ਗੱਲਬਾਤ ਆ ਰਸ਼ੀਆ ਦੇ ਨਾਲ ਵੀ ਸ਼ੁਰੂਆਤ ਹੋ ਗਈ ਹੈ ਜੋ ਯੂਰਪ ਵੱਲੋਂ ਜਿਹੜੇ ਜਰਮਨ ਦੇ ਚਾਂਸਲਰ ਹੈਗੇ ਆ ਕਿਹਾ ਜਾਂਦਾ ਹੈ ਕਿ ਉਹਨਾਂ ਵੱਲੋਂ ਮੀਟਿੰਗ ਕੀਤੀ ਗਈ ਆ ਜਿਹੜੇ ਜਿਹੜੇ ਰਸ਼ੀਆ ਦੇ ਪ੍ਰੈਜ਼ੀਡੈਂਟ ਹੈਗੇ ਉਹਨਾਂ ਦੇ ਨਾਲ ਤੇ ਹੁਣ ਗੱਲਬਾਤ ਕੋ ਸ਼ੁਰੂ ਹੋਈ ਆ ਆਪਸੀ ਕੰਸੈਂਟ ਦੀ ਲੇਕਿਨ ਇਹਦੇ ਨਾਲ ਨਾਲ ਅੱਜ ਜਿਹੜੀਆਂ ਖਬਰਾਂ ਆਈਆਂ ਸਵੇਰੇ ਤੜਕੇ ਕਿ ਰਸ਼ੀਆ ਨੇ ਦੁਬਾਰਾ ਹਮਲੇ ਕੀਤੇ ਆ ਜਪਰੇਮ ਦੇ ਉੱਪਰ ਇਹ ਗੱਲਬਾਤ ਕਿੱਦਾਂ ਤੈ ਹੀ ਹੁੰਦੀ ਆ ਕਿ ਵਾਕੇ ਜਿਹੜੇ ਨੌਟ ਰੰਪ ਆ ਉਹ ਵਾਪਸ ਮੁੜ ਪਾਉਣਗੇ ਜਿੰਨਾਂ ਨੂੰ ਲੈ ਕੇ ਤੇ ਇਹ ਗੱਲ ਅਜੇ ਦੇਖਣ ਵਾਲੀ ਹੈ ਜੀ ਤਨਵੀਰ ਬਿਲਕੁਲ ਜੀ